ਜੈ ਸ਼੍ਰੀ ਸ਼ਾਮ। ਬੁਢਲਾਡਾ ਵਿੱਚ ਤਕਰੀਬਨ 25 ਸਾਲ ਬਾਅਦ ਸ਼ਾਮ ਬਾਬਾ ਜੀ ਦਾ ਐਡਾ ਵੱਡਾ ਮਹਾ ਸੰਕੀਰਤਨ ਹੋ ਰਿਹਾ ਹੈ, ਜਿਸ 'ਚ ਸਾਰੇ ਸ਼ਹਿਰ ਵਾਸੀਆਂ ਨੇ ਲਵੇ ਤਵੇ, ਸਾਰੇ ਸ਼ਹਿਰ ਦੇ ਲਵੇ ਤਵੇ ਬਰੇਟਾ, ਭਿੱਖੀ, ਮਾਨਸਾ ਤੋਂ ਸ਼ਾਮ ਪ੍ਰਭੂ ਭਗਤਾਂ ਨੇ ਸਹਿਯੋਗ ਦਿੱਤਾ। ਪੂਰਾ ਵਧੀਆ ਰੰਗ ਰੰਗੀਨ ਮਾਹੌਲ ਰਿਹਾ ਤੇ ਬਾਬਾ ਦੀ ਕਿਰਪਾ ਐਵੇਂ ਹੀ ਬਰਸਦੀ ਰਹੇ।
ਜੈ ਸ਼੍ਰੀ ਸ਼ਾਮ। ਅੱਜ ਜੋ ਇਹ ਬਾਬਾ ਸ਼ਾਮ ਜੀ ਦਾ ਵਿਸ਼ਾਲ ਸੰਕੀਰਤਨ ਹੋ ਰਿਹਾ ਹੈ, ਇਹ ਸਾਰੇ ਸ਼ਾਮ ਪ੍ਰੇਮੀਆਂ ਦੇ ਪਰਿਵਾਰਾਂ ਦੇ ਵਿੱਚ ਸੁੱਖ ਸ਼ਾਂਤੀ ਲਈ, ਸਾਰੇ ਬੁਢਲਾਡਾ ਦੀ ਸੁੱਖ ਸ਼ਾਂਤੀ ਲਈ ਸਾਰੇ ਸ਼ਹਿਰ ਨਿਵਾਸੀਆਂ ਵੱਲੋਂ ਸ੍ਰੀ ਸ਼ਾਮ ਸੇਵਾ ਮੰਡਲ ਬੁਢਲਾਡਾ ਦੁਆਰਾ ਵਿਸ਼ਾਲ ਇਹ ਸੰਕੀਰਤਨ ਕੀਤਾ ਗਿਆ ਹੈ, ਜਿਸ ਵਿੱਚ ਬੜਾ ਹੀ ਸੁੰਦਰ ਦਰਬਾਰ, ਬੜੀ ਸੁੰਦਰ ਲਾਈਟ ਦੀ ਵਿਵਸਥਾ, ਬੜੇ ਸੁੰਦਰ ਭਜਨੀਕ ਆਏ ਨੇ। ਤਾਂ ਬਾਬਾ ਸ਼ਾਮ ਦੀ ਕਿਰਪਾ ਸਾਰੇ ਸ਼ਹਿਰ ਨਿਵਾਸੀਆਂ ਤੇ ਬਣੀ ਰਹੇ। ਤੇ ਅਸੀਂ ਧੰਨਵਾਦ ਕਰਦੇ ਹਾਂ Wakhri Pehchan ਦੇ ਸ੍ਰੀ ਅਮਿਤ ਚਾਵਲਾ ਜੀ ਦਾ, ਜਿਨ੍ਹਾਂ ਨੇ ਕਿ ਸਾਰੇ ਇਸ ਪ੍ਰੋਗਰਾਮ ਦੀ ਲਾਈਵ ਟੈਲੀਕਾਸਟ ਕੀਤੀ, ਤੇ ਅਸੀਂ ਸਾਰੇ ਸ਼ਾਮ ਪ੍ਰੇਮੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਜੈ ਸ਼੍ਰੀ ਸ਼ਾਮ ਜੀ। ਅੱਜ ਦਾ ਜੋ ਕੀਰਤਨ ਹੈ, ਬਹੁਤ ਹੀ ਆਨੰਦਮਈ ਕੀਰਤਨ ਹੈ। ਬਾਬੇ ਦੀ ਕੱਲ੍ਹ ਇਕਾਦਸ਼ੀ ਸੀ, ਅੱਜ ਦਵਾਦਸ਼ੀ ਹੈ। ਦਵਾਦਸ਼ੀ ਅੱਜ ਬਹੁਤ ਸ਼ਾਨਦਾਰ ਕੀਰਤਨ ਹੋ ਰਿਹਾ ਹੈ। ਬੜੀ ਰੌਣਕਾਂ ਲੱਗੀਆਂ ਕੀਰਤਨ ਦੇ ਵਿੱਚ, ਬੜਾ ਆਨੰਦ ਵਰਸਿਆ ਕੀਰਤਨ ਦੇ ਵਿੱਚ। ਜੈ ਸ਼੍ਰੀ ਸ਼ਾਮ ਬਾਬਾ ਜੀ।
ਜੈ ਸ਼੍ਰੀ ਸ਼ਾਮ। ਜੈ ਸ਼੍ਰੀ ਸ਼ਾਮ। ਅੱਜ ਸ਼੍ਰੀ ਸ਼ਾਮ ਬਾਬਾ ਜੀ ਦਾ ਸ਼੍ਰੀ ਸ਼ਾਮ ਸੇਵਾ ਮੰਡਲ ਬੁਢਲਾਡਾ ਵੱਲੋਂ ਸੰਕੀਰਤਨ ਕੀਤਾ ਜਾ ਰਿਹਾ ਹੈ। ਇਸ ਪ੍ਰੋਗਰਾਮ ਦੇ ਵਿੱਚ ਸਭੀ ਸ਼ਾਮ ਭਗਤਾਂ ਦਾ ਪਹੁੰਚਣ ਤੇ ਅਸੀਂ ਹਾਰਦਿਕ ਸਵਾਗਤ ਕਰਦੇ ਹਾਂ ਤੇ ਅਸੀਂ ਅਮਿਤ ਚਾਵਲਾ ਜੀ ਦਾ ਵੀ ਧੰਨਵਾਦ ਕਰਦੇ ਹਾਂ।
ਜੈ ਸ਼੍ਰੀ ਸ਼ਾਮ। ਅੱਜ ਦੇ ਇਸ ਕੀਰਤਨ ਤੇ ਸਾਰੇ ਸ਼ਾਮ ਪ੍ਰੇਮੀਆਂ ਦੇ ਪਹੁੰਚਣ ਤੇ ਹਾਰਦਿਕ ਸਵਾਗਤ ਕਰਦੇ ਹਾਂ ਤੇ ਉਹਨਾਂ ਦਾ ਧੰਨਵਾਦ ਕਰਦੇ ਹਾਂ, ਜੋ ਕਿ ਇਸ ਸ਼ਾਮ ਦਰਬਾਰ ਦੇ ਵਿੱਚ ਆ ਕੇ ਉਹਨਾਂ ਨੇ ਰੌਣਕ ਨੂੰ ਵਧਾਇਆ ਤੇ ਚਾਰ ਚੰਦ ਲਾਏ। ਅਸੀਂ ਅਮਿਤ ਚਾਵਲਾ ਜੀ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਹ ਪ੍ਰੋਗਰਾਮ ਲਾਈਵ ਟੈਲੀਕਾਸਟ ਕਰਾਇਆ। ਬਹੁਤ ਬਹੁਤ ਧੰਨਵਾਦ। ਜੈ ਸ਼੍ਰੀ ਸ਼ਾਮ।
ਜੈ ਸ਼੍ਰੀ ਸ਼ਾਮ। ਇੱਥੇ ਪਹੁੰਚੇ ਸਾਰੇ ਸ਼ਾਮ ਭਗਤਾਂ ਦਾ ਅਸੀਂ ਹਾਰਦਿਕ ਅਭਿਨੰਦਨ ਕਰਦੇ ਹਾਂ, ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇੱਥੇ ਆ ਕੇ ਰੌਣਕ ਵਧਾਈ। ਜੈ ਸ਼੍ਰੀ ਸ਼ਾਮ।
ਬਾਬੇ ਦੀ ਡਿਊਟੀ ਲਾਈ ਹੈ ਜੀ, ਸਾਰੇ ਕਰੀ ਜਾਂਦੇ ਆ ਸੇਵਾ, ਬਾਬੇ ਦੀ ਕਿਰਪਾ ਹੈ। ਬੋਲ।
ਜੈ ਸ਼੍ਰੀ ਸ਼ਾਮ। ਅੱਜ ਬੁਢਲਾਡਾ ਮੰਡੀ ਵਿੱਚ ਸ਼੍ਰੀ ਬਾਬਾ ਜੀ ਦਾ ਸੰਕੀਰਤਨ ਹੋਇਆ ਅਤੇ ਸਾਰੇ ਬੁਢਲਾਡੇ ਨੇ ਪੂਰੀ ਸ਼ਰਧਾ ਨਾਲ ਆਪ ਆ ਕੇ ਇੱਥੇ ਮੱਥਾ ਟੇਕਿਆ ਅਤੇ ਬਾਬਾ ਜੀ ਦਾ ਗੁਣਗਾਨ ਸੁਣਿਆ।
ਜੀ। ਅੱਜ ਬੁਢਲਾਡਾ ਮੰਡੀ ਵਿਖੇ ਸ੍ਰੀ ਸ਼ਾਮ ਕੀਰਤਨ ਜੋ ਪ੍ਰੋਗਰਾਮ ਕਰਾਇਆ ਜਾ ਰਿਹਾ ਹੈ, ਜਿਸ ਦੇ ਨਾਲ ਸਾਨੂੰ ਆਪਣੇ ਸੰਸਕ੍ਰਿਤੀ ਬਾਰੇ ਗਿਆਨ ਹੁੰਦਾ ਹੈ ਤੇ ਇਸ ਤਰ੍ਹਾਂ ਦੇ ਪ੍ਰੋਗਰਾਮ ਨਾਲ ਸਾਡੇ ਅਧਿਆਤਮਿਕ ਵਾਦ ਜਾਗਦਾ ਹੈ ਤੇ ਸਾਡਾ ਮਨ ਜੋ ਭਟਕਣ ਤੋਂ ਦੂਰ ਹੁੰਦਾ ਹੈ, ਜਿਸ ਦੇ ਨਾਲ ਸਮਾਜ ਦੇ ਵਿੱਚ ਸ਼ਾਂਤੀ ਬਣੀ ਰਹਿੰਦੀ ਹੈ। ਇਸ ਤਰ੍ਹਾਂ ਦੇ ਪ੍ਰੋਗਰਾਮ ਦੇ ਵਿੱਚ ਪੰਜਾਬ ਪੁਲਿਸ ਹਮੇਸ਼ਾ ਲੋਕਾਂ ਦੀ ਸੁਰੱਖਿਆ ਲਈ ਵਚਨਬੱਧ ਹੈ। ਸਾਡੇ ਐਸਐਸਪੀ ਸਾਹਿਬ ਸ੍ਰੀ ਭਗੀਰਥ ਸਿੰਘ ਮੀਨਾ ਜੀ ਦੀ ਦਿਸ਼ਾ ਨਿਰਦੇਸ਼ ਦੇ ਵਿੱਚ ਜੋ ਪੰਜਾਬ ਪੁਲਿਸ ਆਪਣੀ ਡਿਊਟੀ ਬੜੀ ਤਨਦੇਹੀ ਨਾਲ ਕਰ ਰਹੀ ਹੈ।
ਦੋਸਤੋ, ਵੀਡੀਓ ਸ਼ੇਅਰ ਕਰਕੇ ਬਾਬਾ ਸ਼ਾਮ ਦਾ ਆਸ਼ੀਰਵਾਦ ਜ਼ਰੂਰ ਪ੍ਰਾਪਤ ਕਰੋ। ਕਹਿੰਦੇ ਨੇ, ਹਾਰੇ ਕਾ ਸਹਾਰਾ ਬਾਬਾ ਸ਼ਾਮ ਹਮਾਰਾ। ਅਗਰ ਕਿਸੇ ਨੇ ਵੀ ਇਸ ਵੀਡੀਓ ਦੇ ਵਿੱਚ ਬਾਬਾ ਸ਼ਾਮ ਜੀ ਦੇ ਦਰਸ਼ਨ ਕਰ ਲਏ ਤਾਂ ਉਸ ਦੀ ਹਰ ਇੱਕ ਮਨੋਕਾਮਨਾ ਪੂਰੀ ਹੋਵੇਗੀ। ਬਾਬਾ ਸ਼ਾਮ ਲਿਖ ਕੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ, ਹਰ ਘਰ ਦੇ ਵਿੱਚ ਇਹ ਵੀਡੀਓ ਪਹੁੰਚਾ ਦਿਓ ਤਾਂ ਜੋ ਹਰ ਇੱਕ ਬੰਦੇ ਦੇ ਬਾਬਾ ਸ਼ਾਮ ਜੀ ਦੇ ਦਰਸ਼ਨ ਕਰਕੇ ਆਪਣਾ ਜੀਵਨ ਨਿਹਾਲ ਕਰ ਸਕੇ। ਧੰਨਵਾਦ।
मैं तेरे भरोसे बैठा, नैया ना डूब जाए।